ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੇਰਾ ਅੱਜ ਦਾ ਵਿਸ਼ਾ, ਆਓ ਰਿਸ਼ਤਿਆਂ ਦੀਆਂ ਕਮਜ਼ੋਰ ਹੋ ਰਹੀਆਂ ਤੰਦਾਂ ਨੂੰ ਮਜ਼ਬੂਤ ਕਰੀਏ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਸਮਾਜ ਵਿੱਚ ਰਹਿੰਦਿਆਂ ਉਸ ਨੂੰ ਘਰ ਪਰਿਵਾਰ, ਰਿਸ਼ਤਿਆਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਪਰ ਅਜੋਕਾ ਮਨੁੱਖ ਮੈਨੂੰ ਲੱਗਦਾ ਹੈ ਆਧੁਨਿਕਤਾ ਦੀ ਦੌੜ ਦੇ ਵਿੱਚ ਇੰਨਾ ਫਸ ਗਿਆ, ਆਧੁਨਿਕਤਾ ਦੀ ਹੋੜ ਦੇ ਵਿੱਚ ਇੰਨਾ ਫਸ ਗਿਆ ਕਿ ਉਹ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰਦਾ ਜਾ ਰਿਹਾ ਹੈ। ਤੁਸੀਂ ਅਕਸਰ ਅਜੋਕੇ ਮਨੁੱਖ ਦੇ ਮੂੰਹੋਂ ਸੁਣਿਆ ਹੋਏਗਾ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਂ ਕਿਸੇ ਤੋਂ ਕੀ ਲੈਣਾ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਂ ਕਿਸੇ ਨਾਲ ਲਿਹਾਜ਼ ਕਿਉਂ ਕਰਾਂ, ਜਾਂ ਮੇਰਾ ਉਸ ਬਿਨਾਂ ਬਹੁਤ ਸਰਦਾ ਹੈ, ਮੈਂ ਉਸ ਬਿਨਾਂ ਸਾਰ ਸਕਦਾ, ਇਹ ਮੇਰੀ ਪਰਸਨਲ ਲਾਈਫ ਆ, ਉਸ ਨੂੰ ਮੇਰੀ ਪਰਸਨਲ ਲਾਈਫ 'ਚ ਇੰਟਰਫੇਰੈਂਸ ਕਰਨ ਦਾ ਕੋਈ ਹੱਕ ਨਹੀਂ, ਇਹ ਮੇਰੀ ਜ਼ਿੰਦਗੀ ਆ, ਮੇਰੇ ਦੁੱਖ ਸੁੱਖ ਨੇ, ਤੁਸੀਂ ਕੀ ਲੈਣਾ। ਅਕਸਰ ਇਹ ਡਾਇਲੌਗਸ, ਇਹ ਗੱਲਾਂ ਅਜੋਕੇ ਮਨੁੱਖ ਦੇ ਮੂੰਹੋਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਪਰ ਅਜੋਕੇ ਮਨੁੱਖ ਦੇ ਵਿੱਚ ਇਹ ਗੱਲਾਂ ਆਈਆਂ ਕਿਵੇਂ? ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜਾ ਮਨੁੱਖ ਸੀਗਾ, ਉਹ ਪਰਿਵਾਰ ਤੋਂ ਬਿਨਾਂ, ਘਰ ਤੋਂ ਬਿਨਾਂ, ਰਿਸ਼ਤਿਆਂ ਤੋਂ ਬਿਨਾਂ ਅੱਗੇ ਨਹੀਂ ਸੀ ਵੱਧਦਾ। ਉਹਨੂੰ ਹਰ ਗੱਲ ਦੇ ਵਿੱਚ, ਹਰ ਸਮੇਂ ਉਹਨੂੰ ਰਿਸ਼ਤੇ ਚਾਹੀਦੇ ਸੀ, ਆਪਣੇ ਮਾਂ-ਬਾਪ ਚਾਹੀਦੇ ਸੀ, ਆਪਣਾ ਘਰ ਚਾਹੀਦਾ ਸੀ, ਆਪਣਾ ਪਰਿਵਾਰ ਚਾਹੀਦਾ ਸੀ। ਪਰ ਅਜੋਕਾ ਮਨੁੱਖ ਆਧੁਨਿਕਤਾ ਦੀ ਦੌੜ ਦੇ ਵਿੱਚ, ਆਧੁਨਿਕਤਾ ਦੀ ਹੋੜ ਦੇ ਵਿੱਚ ਇਸ ਬੁਰੀ ਕਦਰ ਇਸ ਤਰ੍ਹਾਂ ਫਸ ਗਿਆ ਕਿ ਉਸ ਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਸਿਰਫ ਮੇਰੀ ਆਪਣੀ ਆ, ਮੇਰੀ ਜ਼ਿੰਦਗੀ ਸਿਰਫ ਮੇਰਾ, ਜਾਂ ਇਹ ਕਹਿ ਸਕਦੇ ਹਾਂ ਕਿ ਦਿਖਾਵਾ ਰਹਿ ਗਿਆ ਉਸਦੇ ਕੋਲ। ਦਿਖਾਵੇ ਦੇ ਨਾਲ ਨਾਲ ਵਿੱਚੋਂ ਅਸੀਂ ਪੈਸਾ ਵੀ ਲੈ ਸਕਦੇ ਹਾਂ ਕਿ ਉਹਦੀ ਜਿਹੜੀ ਮੁੱਖ ਜ਼ਰੂਰਤ ਆ, ਉਹ ਪੈਸਾ ਹੀ ਆ। ਉਸੇ ਦਿਖਾਵੇ ਦੇ ਚੱਕਰ ਦੇ ਵਿੱਚ ਉਹ ਆਪਣਾ ਪਹਿਰਾਵਾ, ਉਹ ਖਾਣਾ ਪੀਣਾ, ਉਹ ਆਪਣਾ ਫੋਨ ਕਹਿ ਸਕਦੇ ਹਾਂ, ਉਹ ਆਪਣੇ ਰਿਸ਼ਤੇ ਕਹਿ ਸਕਦੇ ਹਾਂ, ਜਾਂ ਹਰੇਕ ਗੱਲ ਨੂੰ ਛੱਡ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਉਸ ਦੇ ਵਿੱਚੋਂ ਭਾਈਚਾਰਕ ਭਾਵਨਾ ਜਿਹੜੀ ਖਤਮ ਹੁੰਦੀ ਜਾ ਰਹੀ ਹੈ, ਅਪਣੱਤ ਖਤਮ ਹੁੰਦੀ ਜਾ ਰਹੀ ਹੈ। ਰਿਸ਼ਤੇ ਕਾਹਦੇ ਸੀ? ਅਪਣੱਤ ਦੇ। ਰਿਸ਼ਤੇ ਕਾਹਦੇ ਸੀ? ਭਾਈਚਾਰਕ ਭਾਵਨਾ ਦੇ। ਰਿਸ਼ਤੇ ਕਾਹਦੇ ਸੀ? ਕਿਸੇ ਨਾਲ ਦੁੱਖ ਸੁੱਖ ਦੇ ਸਾਥੀ ਹੋਣ ਦੇ। ਹੁਣ ਅਸੀਂ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਅਸੀਂ ਕਦੋਂ ਪਹੁੰਚਦੇ ਹਾਂ? ਅਸੀਂ ਫੋਨ ਕਰਕੇ ਪੁੱਛਦੇ ਰਹਿੰਦੇ ਹਾਂ ਕਿ ਹਾਂ, ਕਦੋਂ ਚੱਕਣਾ ਹੈ, ਕਦੋਂ ਸੰਸਕਾਰ ਹੈ, ਕਿੰਨੇ ਵਜੇ ਪਹੁੰਚੀਏ। ਮਤਲਬ ਜੇ 12 ਵਜੇ ਸੰਸਕਾਰ ਹੈ ਤਾਂ ਅਸੀਂ 11:45 ਵਜੇ ਸ਼ਮਸ਼ਾਨ ਘਾਟ 'ਚ ਸਿੱਧਾ ਪਹੁੰਚਣਾ ਪਸੰਦ ਕਰਦੇ ਹਾਂ। ਇਸ ਤਰ੍ਹਾਂ ਹੀ ਵਿਆਹ ਸ਼ਾਦੀਆਂ ਦੇਖ ਲਓ, ਜਿਹੜੇ ਵਿਆਹ ਸ਼ਾਦੀ 10-10, 4-4, 5-5, 7-7, 6-6 ਦਿਨ, 3-3 ਦਿਨ ਚੱਲਣ ਵਾਲੇ ਸੀ, ਉਹ ਕੁਝ ਘੰਟਿਆਂ ਦੇ ਵਿੱਚ ਸਿਮਟ ਕੇ ਰਹਿ ਗਏ ਨੇ। ਹੁਣ ਅਸੀਂ ਕਦੋਂ ਜਾਂਦੇ ਹਾਂ? ਅਸੀਂ ਜਾਂਦੇ ਹਾਂ 1 ਵਜੇ, ਵਾਪਸ ਕਦੋਂ ਆਉਂਦੇ ਹਾਂ? ਲਗਭਗ 3-4 ਵਜੇ। ਮਤਲਬ 2-3 ਘੰਟੇ ਦੇ ਜਿਹੜੇ ਵਿਆਹ ਅਸੀਂ ਅਟੈਂਡ ਕਰਕੇ ਵਾਪਸ ਆ ਜਾਂਦੇ ਹਾਂ। ਉਹਨਾਂ 2-3 ਘੰਟਿਆਂ ਦੇ ਵਿੱਚ ਵੀ ਅਸੀਂ ਆਪਣੀਆਂ ਫੋਟੋਆਂ ਖਿੱਚਣ ਦੇ ਵਿੱਚ, ਅਸੀਂ ਆਪਣੇ ਖਾਣ ਪੀਣ ਦੇ ਵਿੱਚ ਇਸ ਤਰ੍ਹਾਂ ਰੁੱਝ ਜਾਂਦੇ ਹਾਂ ਕਿ ਅਸੀਂ ਆਪਣੇ ਬਹੁਤੇ ਰਿਸ਼ਤਿਆਂ ਨੂੰ ਵੀ ਮਿਲਣਾ ਪਸੰਦ ਨਹੀਂ ਕਰਦੇ। ਜਾਂ ਅਸੀਂ ਇਹ ਕਹਿ ਲਈਏ ਕਿ ਜਿਹੜੇ ਮੁੰਡੇ ਕੁੜੀ ਦੇ ਵਿਆਹ 'ਚ ਅਸੀਂ ਗਏ ਹੁੰਦੇ ਹਾਂ, ਉਹਨਾਂ ਨੂੰ ਅਸ਼ੀਰਵਾਦ ਦੇਣਾ ਵੀ ਸਾਨੂੰ ਨਹੀਂ ਲੱਗਦਾ। ਸਾਨੂੰ ਲੱਗਦਾ ਹੁੰਦਾ ਹੈ ਕਿ ਚਲੋ ਖਾ ਪੀ ਲਿਆ, ਸ਼ਗਨ ਪੇਰੈਂਟਸ ਨੂੰ ਦਿੱਤਾ, ਮਾਂ-ਬਾਪ ਨੂੰ ਦਿੱਤਾ, ਚਲੋ ਚੱਲੀਏ। ਮਤਲਬ ਅਸੀਂ ਉਹ ਸੁਭਾਗੀ ਜੋੜੀ ਦਾ ਇੰਤਜ਼ਾਰ ਵੀ ਨਹੀਂ ਕਰਦੇ ਕਿ ਉਹ ਆਨੰਦ ਕਾਰਜ ਤੋਂ ਬਾਅਦ ਆਏਗੀ ਤੇ ਅਸੀਂ ਉਹਦੇ ਇੰਤਜ਼ਾਰ ਕਰਾਂਗੇ ਤੇ ਅਸ਼ੀਰਵਾਦ ਦੇਵਾਂਗੇ।
ਮਤਲਬ ਅਜੋਕਾ ਮਨੁੱਖ ਕੀ ਆ? ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਅਸੀਂ ਬਦਤਮੀਜ਼ ਹੁੰਦੇ ਜਾ ਰਹੇ ਹਾਂ। ਕਿਸ ਗੱਲੋਂ ਬਦਤਮੀਜ਼ ਹੁੰਦੇ ਜਾ ਰਹੇ ਹਾਂ? ਬਦਤਮੀਜ਼ੀ ਸਾਡੀ ਇਸ ਗੱਲ ਦੇ ਵਿੱਚ ਹੈ, ਅਸੀਂ ਦੁੱਖ ਸੁੱਖ ਦੇ ਸਾਥੀ ਨਹੀਂ ਬਣ ਰਹੇ, ਅਸੀਂ ਖੁਸ਼ੀਆਂ ਗਮੀਆਂ ਦੇ ਵਿੱਚ ਨਹੀਂ ਅਗਲੇ ਨਾਲ ਖੜ੍ਹ ਰਹੇ। ਕਿਸੇ ਦੇ ਘਰੇ ਕੋਈ ਤਕਲੀਫ ਆਉਂਦੀ ਆ, ਅਸੀਂ ਕਿੱਥੇ ਪਹੁੰਚਦੇ ਹਾਂ? ਅਸੀਂ ਸਿੰਪਲ ਹੌਸਪੀਟਲ ਦੇ ਵਿੱਚ ਪਹੁੰਚ ਕੇ ਅਗਲੇ ਦਾ ਹਾਲ ਚਾਲ ਪੁੱਛ ਕੇ ਵਾਪਸ ਆ ਜਾਂਦੇ ਹਾਂ। ਅਸੀਂ ਕਦੀ ਨਹੀਂ ਕਹਿੰਦੇ ਕਿ ਤੇਰਾ ਕੋਈ ਬਿਮਾਰ ਹੈ, ਹੌਸਪੀਟਲ ਦੇ ਵਿੱਚ ਐਡਮਿਟ ਆ, ਚਲੋ ਇੱਕ ਰਾਤ ਅਸੀਂ ਰੁਕ ਜਾਂਦੇ ਹਾਂ ਜਾਂ ਇੰਨੀ ਕੁ ਮਦਦ ਪੈਸਿਆਂ ਦੀ ਅਸੀਂ ਕਰ ਦਿੰਦੇ ਹਾਂ। ਅਸੀਂ ਕਿਤੇ ਧਾਰਮਿਕ ਜਗ੍ਹਾ 'ਤੇ ਪੈਸਾ ਜ਼ਰੂਰ ਦੇ ਦਿੰਦੇ ਹਾਂ ਕਿਉਂਕਿ ਉੱਥੇ ਸਾਡਾ ਨਾਮ ਬੋਲਿਆ ਜਾਂਦਾ, ਪਰ ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਪੈਸਾ ਦੇਣਾ, ਦਾਨ ਕਰਨਾ ਚੰਗਾ ਨਹੀਂ ਸਮਝ ਰਹੇ। ਦੋਸਤੋ, ਜਿਹੜਾ ਅੱਜ ਦਾ ਵਿਦਿਆਰਥੀ ਆ ਜਾਂ ਅੱਜ ਦਾ ਨੌਜਵਾਨ ਆ ਜਾਂ ਅੱਜ ਦਾ ਮਨੁੱਖ ਆ, ਉਹ ਕੀ ਕਰ ਰਿਹਾ ਆ? ਦਿਖਾਵੇ ਦੇ ਚੱਕਰਾਂ ਦੇ ਵਿੱਚ, ਪੈਸੇ ਦੀ ਦੌੜ ਦੇ ਪਿੱਛੇ ਉਹ ਇੰਨਾ ਬੁਰੀ ਤਰ੍ਹਾਂ ਰੁੱਝ ਗਿਆ ਕਿ ਉਹ ਆਪਣੇ ਰਿਸ਼ਤਿਆਂ ਦੀ ਪਰਵਾਹ ਨਹੀਂ ਕਰਦਾ। ਉਸ ਕੋਲੇ ਇੰਨਾ ਜ਼ਿਆਦਾ ਹਉਮੈ, ਉਸ ਕੋਲੇ ਇੰਨਾ ਜ਼ਿਆਦਾ ਹੰਕਾਰ ਆ ਗਿਆ ਕਿ ਉਹ ਨਿਮਰਤਾ, ਸਲੀਕਾ, ਭਾਈਚਾਰਕ ਭਾਵਨਾ ਉਸ ਅੰਦਰੋਂ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਇੱਕ ਸੱਭਿਅਕ ਪ੍ਰਾਣੀ, ਜਦੋਂ ਇੱਕ ਮਨੁੱਖ ਸਮਾਜ 'ਚ ਰਹਿੰਦਾ, ਇੱਕ ਸੱਭਿਅਕ ਪ੍ਰਾਣੀ ਹੋਣਾ ਮੈਨੂੰ ਲੱਗਦਾ ਉਹਦਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਸੱਭਿਅਕ ਪ੍ਰਾਣੀ ਤਾਂ ਹੀ ਹੋ ਸਕਦਾ ਹੈ, ਸੱਭਿਅਕ ਮਨੁੱਖ ਤਾਂ ਹੀ ਬਣ ਸਕਦਾ ਹੈ ਜੇ ਉਹ ਆਪਣੇ ਰਿਸ਼ਤਿਆਂ ਦੇ ਵਿੱਚ ਵਿਚਰੇ, ਆਪਣੇ ਚਾਚੇ ਤਾਇਆਂ, ਮਾਮੇ ਮਾਸੀਆਂ, ਭੂਆ, ਭੈਣ ਭਰਾਵਾਂ ਦੀ ਨਾਲ ਗੱਲ ਕਰੇ, ਉਹਨਾਂ ਦੀ ਪਰਵਾਹ ਕਰੇ, ਉਹਨਾਂ ਦੀ ਚਿੰਤਾ ਕਰੇ, ਉਹਨਾਂ ਨਾਲ ਉੱਠੇ ਬੈਠੇ। ਜਿਵੇਂ ਹੁਣ ਤੁਸੀਂ ਅਕਸਰ ਘਰਾਂ ਦੇ ਵਿੱਚ ਬੱਚਿਆਂ ਨੂੰ ਦੇਖਿਆ ਹੋਏਗਾ ਕਿ ਬੱਚੇ ਕੀ ਕਰਦੇ ਆ, ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਉਹ ਇੱਕ ਵਾਰੀ ਵਿਸ਼ ਕਰਦੇ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਤੇ ਆਪਣੇ ਆਪਣੇ ਕਮਰਿਆਂ ਦੇ ਵਿੱਚ ਚਲੇ ਜਾਂਦੇ ਆ ਜਾਂ ਫੋਨ ਦੇਖਣ ਲੱਗ ਜਾਂਦੇ ਆ। ਕੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਜਾਂ ਸਾਡੇ ਮਾਂ-ਬਾਪ ਨੂੰ ਇਹ ਨਹੀਂ ਚਾਹੀਦਾ ਕਿ ਬੱਚਿਆਂ ਨੂੰ ਇਹ ਕਿਹਾ ਜਾਵੇ, ਚਲੋ ਆਪਣੇ ਚਾਚਾ ਜੀ ਕੋਲ ਬੈਠੋ ਜਾਂ ਤਾਇਆ ਜੀ ਕੋਲ ਬੈਠੋ ਜਾਂ ਦਾਦਾ ਜੀ ਕੋਲ ਬੈਠੋ? ਕਿਉਂ ਨਹੀਂ ਅਸੀਂ ਮਾਂ-ਬਾਪ ਲੋਕ ਕਹਿੰਦੇ ਕਿ ਤੁਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਜੀਓ? ਮੈਨੂੰ ਲੱਗਦਾ ਬਹੁਤੀ ਜਗ੍ਹਾ 'ਤੇ ਕਸੂਰ ਸਾਡੇ ਮਾਂ-ਬਾਪ ਦਾ ਹੁੰਦਾ ਕਿ ਛੋਟੀ ਉਮਰ ਦੇ ਵਿੱਚ ਅਸੀਂ ਇਹ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਪੜ੍ਹਦਾ ਆ, ਠੀਕ ਹੈ, ਪੜ੍ਹਾਈ ਵੀ ਬਹੁਤ ਜ਼ਰੂਰੀ ਆ, ਪਰ ਇੰਨੀ ਪੜ੍ਹਾਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਰਿਸ਼ਤਿਆਂ ਨੂੰ ਦਫਨਾ ਕੇ ਜਾਂ ਰਿਸ਼ਤਿਆਂ ਤੋਂ ਦੂਰ ਹੋ ਕੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਜਾਂ ਆਪਣੇ ਪਿਓ ਨੂੰ ਭੁੱਲ ਜਾਓ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਜਿਵੇਂ ਅੱਜ ਦੇ ਬੱਚੇ ਜਿਹੜੇ ਕੱਪੜੇ ਪਾਉਂਦੇ ਆ ਜਾਂ ਜਿਹੜਾ ਉਹ ਖਾਣਾ ਪੀਣਾ ਖਾਂਦੇ ਆ, ਜਦੋਂ ਉਹ ਕੱਪੜਾ ਸਾਡੇ ਮਾਂ-ਬਾਪ ਨੂੰ ਬਹੁਤੀ ਵਾਰੀ ਵਧੀਆ ਨਹੀਂ ਲੱਗਦਾ ਹੁੰਦਾ, ਪਰ ਬੱਚੇ ਆਪਣੀ ਮਾਂ ਨੂੰ ਜਾਂ ਆਪਣੇ ਪਿਓ ਨੂੰ ਕੌਨਫੀਡੈਂਸ 'ਚ ਲੈ ਲੈਂਦੇ ਆ ਕਿ ਅੱਜ ਕੱਲ੍ਹ ਦਾ ਫੈਸ਼ਨ ਇਹੀ ਆ। ਪਰ ਜਦੋਂ ਕੱਪੜੇ ਸਾਡੇ ਚਾਚੇ ਤਾਏ ਜਾਂ ਦਾਦਾ ਦਾਦੀ ਦੇਖਦੇ ਆ, ਉਹਨਾਂ ਨੂੰ ਚੰਗੇ ਨਹੀਂ ਲੱਗਦੇ, ਤਾਂ ਸਾਡੇ ਮਾਂ-ਬਾਪ ਹੀ ਕਹਿ ਦਿੰਦੇ ਆ, "ਚੱਲ ਬੇਟਾ, ਤੂੰ ਆਪਣੀ ਉਹ 'ਚ ਖੁਸ਼ੀ 'ਚ ਰਹਿ, ਤੂੰ ਕਿਸ ਤੋਂ ਕੀ ਲੈਣਾ।" ਜਦੋਂ ਉਹ ਚਾਚੇ ਤਾਇਆਂ ਦੇ ਮਤਲਬ ਅੱਗੇ ਬੋਲਣ ਲੱਗ ਗਿਆ, ਤੂੰ ਮਤਲਬ ਆਪਣੇ ਇਹ ਕਹਿਣ ਲੱਗ ਗਿਆ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ, ਮੈਨੂੰ ਆਪਣਾ ਆਪ ਹੀ ਸਹੀ ਲੱਗ ਰਿਹਾ ਆ, ਤਾਂ ਮੈਨੂੰ ਲੱਗਦਾ ਉੱਥੇ ਅਸੀਂ ਇੱਕ ਇੱਕ ਕਰਕੇ ਉਹਨਾਂ ਰਿਸ਼ਤਿਆਂ ਨੂੰ ਮਾਰ ਦਿੰਦੇ ਹਾਂ। ਜਾਂ ਕਈ ਮਾਵਾਂ ਇਹ ਕਹਿ ਦਿੰਦੀਆਂ ਨੇ ਕਿ ਵੱਡੇ ਭਰਾ ਨੂੰ ਕੋਈ ਡਰੈਸ, ਵੱਡੀ ਭੈਣ ਨੂੰ ਕੋਈ ਡਰੈਸ ਪਸੰਦ ਨਹੀਂ ਆਈ, ਕੋਈ ਨਾ ਬੇਟਾ, ਤੂੰ ਠੀਕ ਲੱਗ ਰਿਹਾ, ਬਸ ਠੀਕ ਆ। ਮਾਵਾਂ ਨੂੰ ਵੀ ਇਹ ਲੱਗਦਾ ਹੁੰਦਾ ਹੈ ਕਿ ਮੇਰਾ ਬੱਚਾ ਮਾਡਰਨ ਦਿਸੇ, ਪਰ ਮਾਡਰਨ ਦੀ ਦੌੜ ਦੇ ਵਿੱਚ, ਆਧੁਨਿਕਤਾ ਦੀ ਦੌੜ ਦੇ ਵਿੱਚ ਤੁਸੀਂ ਕਿੰਨਾ ਕੁਛ ਆਪਣੇ ਹੱਥੋਂ ਗਵਾ ਲੈਂਦੇ ਹੋ, ਇਹ ਸਮਾਂ ਨਿਕਲਣ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਹੈ।
ਉੱਥੇ ਤੁਹਾਡੀ ਸੱਭਿਅਤਾ, ਉੱਥੇ ਤੁਹਾਡਾ ਸਮਾਜ, ਉੱਥੇ ਤੁਹਾਡੇ ਸੰਸਕਾਰ, ਉੱਥੇ ਤੁਹਾਡਾ ਸੱਭਿਆਚਾਰ, ਸਾਰਾ ਕੁਝ ਖਤਮ ਹੋ ਜਾਂਦਾ ਹੈ। ਫਿਰ ਅਸੀਂ ਉਹ ਸੱਭਿਆਚਾਰ ਨੂੰ ਕਦੋਂ ਦਿਖਾਉਂਦੇ ਹਾਂ? ਉਹ ਸੱਭਿਆਚਾਰ ਨੂੰ ਅਸੀਂ ਦਿਖਾਉਂਦੇ ਹਾਂ ਜਾਗੋ ਦੇ ਉੱਤੇ, ਮਹਿੰਦੀ ਦੇ ਉੱਤੇ, ਅਸੀਂ ਕਹਿੰਦੇ ਹਾਂ ਹਲਦੀ ਲਾਉਣੀ ਆ, ਵਟਣਾ ਲਾਉਣਾ। ਉੱਥੇ ਅਸੀਂ ਬੜੇ ਸੱਭਿਅਕ ਪ੍ਰਾਣੀ ਬਣੇ ਹੁੰਦੇ ਹਾਂ। ਪਰ ਉੱਥੇ ਵੀ ਕੀ ਹੁੰਦਾ, ਅਸੀਂ ਨੱਚ ਗਾ ਕਿਸ ਨਾਲ ਰਹੇ ਹੁੰਦੇ ਹਾਂ? ਜਾਂ ਆਪਣੇ ਉਹਨਾਂ ਰਿਸ਼ਤਿਆਂ ਨਾਲ ਹੀ, ਜਿਨ੍ਹਾਂ ਰਿਸ਼ਤਿਆਂ ਦੀ ਸਾਨੂੰ ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਆ। ਜਿਵੇਂ ਕਈ ਗੀਤ ਇਹੋ ਜਿਹੇ ਹੁੰਦੇ ਆ ਕਿ ਉੱਥੇ ਸਾਡਾ ਪਿਓ ਨਾਲ ਨੱਚਣਾ, ਉੱਥੇ ਸਾਡਾ ਭਰਾ ਨਾਲ ਨੱਚਣਾ ਠੀਕ ਨਹੀਂ ਲੱਗਦਾ ਹੁੰਦਾ, ਪਰ ਉੱਥੇ ਸਾਰੇ ਦਾ ਸਾਰੀ ਪਰਿਵਾਰ ਉੱਥੇ ਨੱਚ ਰਿਹਾ ਹੁੰਦਾ। ਮੈਨੂੰ ਲੱਗਦਾ ਉੱਥੇ ਉਹ ਵੀ ਇੱਕ ਰਿਸ਼ਤਿਆਂ ਦਾ ਘਾਣ ਹੀ ਹੁੰਦਾ। ਤੇ ਇੱਕ ਅਗਲੀ ਮੈਨੂੰ ਇਹ ਗੱਲ ਲੱਗਦੀ ਹੁੰਦੀ ਹੈ ਕਿ ਜਦੋਂ ਬੱਚਾ ਤੁਹਾਤੋਂ ਪੈਸੇ ਲੈਂਦਾ ਜਾਂ ਕੋਈ ਵੀ ਨੌਜਵਾਨ ਤੁਹਾਤੋਂ ਪੈਸੇ ਲੈਂਦਾ, ਖਾਸ ਕਰ ਜਦੋਂ ਮਾਵਾਂ ਤੋਂ ਲੈਂਦਾ, ਤਾਂ ਮਾਂ ਨੂੰ ਇਹ ਜ਼ਰੂਰ ਪੁੱਛਣਾ ਚਾਹੀਦਾ ਕਿ ਬੱਚੇ, ਇਹ ਪੈਸਾ ਤੁਸੀਂ ਨੇ ਕਿੱਥੇ ਲਗਾਉਣਾ? ਜਦੋਂ ਉਹ ਪੈਸਾ ਬੱਚੇ ਆਧੁਨਿਕਤਾ ਦੀ ਹੋੜ ਦੇ ਵਿੱਚ ਖਾਣ ਪੀਣ 'ਤੇ ਜਾਂ ਗਲਤ ਆਦਤਾਂ 'ਤੇ ਲਗਾ ਰਹੇ ਹੈ, ਉੱਥੇ ਵੀ ਉਹ ਇੱਕ ਇੱਕ ਕਰਕੇ ਰਿਸ਼ਤੇ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਉਹ ਬੱਚਾ ਕੀ ਕਰਦਾ ਹੈ ਕਿ ਆਪਣੇ ਭੈਣ ਭਰਾਵਾਂ ਨਾਲ ਕੋਈ ਚੀਜ਼ ਇੰਜੋਏ ਕਰਨ ਤੋਂ ਪਹਿਲਾਂ ਉਹ ਆਪਣੇ ਦੋਸਤਾਂ ਨਾਲ, ਉਹ ਆਪਣੇ ਹੋਰ ਜਿਹੜੇ ਉਹਦੀ ਜ਼ਿੰਦਗੀ ਦੇ ਵਿੱਚ ਲੋਕ ਹੁੰਦੇ ਆ, ਉਹਨਾਂ ਨਾਲ ਉਹ ਚੀਜ਼ਾਂ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੰਦਾ। ਮੈਨੂੰ ਲੱਗਦਾ ਕਿ ਸਭ ਤੋਂ ਜਿਹੜਾ ਵੱਡਾ ਦੋਸਤ, ਵਧੀਆ ਦੋਸਤ ਹੁੰਦਾ, ਉਹ ਇੱਕ ਪਰਿਵਾਰ ਹੀ ਹੁੰਦਾ। ਜਦੋਂ ਬੱਚਾ ਪਰਿਵਾਰ ਦੇ ਵਿੱਚ ਰਹਿ ਕੇ ਰਿਸ਼ਤਿਆਂ ਨੂੰ ਮਾਣੇਗਾ, ਮੈਨੂੰ ਲੱਗਦਾ ਹੈ ਕਿ ਉਹ ਦੁਨੀਆ ਦਾ ਸਭ ਤੋਂ ਪਿਆਰਾ ਤੇ ਸਭ ਤੋਂ ਵਧੀਆ ਨਿੱਘ ਹੁੰਦਾ। ਤੇ ਮੈਨੂੰ ਇਹ ਕਹਿਣ ਵਿੱਚ ਕੋਈ ਹਿਚਕਿਚਾਹਟ ਨਹੀਂ ਹੈਗੀ ਕਿ ਸਾਨੂੰ ਮਾਵਾਂ ਨੂੰ ਤੇ ਸਾਡੇ ਅੱਜ ਦੇ ਜਿਹੜੇ ਪਿਓ ਨੇ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਰਿਸ਼ਤਿਆਂ ਵਿੱਚ ਰਹਿਣ ਦੀ ਸਿੱਖਿਆ ਜ਼ਰੂਰ ਦੇਣੀ ਚਾਹੀਦੀ ਹੈ। ਆਪਣੇ ਚਾਚੇ ਤਾਇਆਂ ਦਾ ਮਹੱਤਵ ਦੱਸਣਾ ਚਾਹੀਦਾ ਹੈ ਕਿ ਚਾਚੇ ਪਿਓ ਸਮਾਨ ਆ, ਤਾਏ ਪਿਓ ਸਮਾਨ ਆ। ਹੁਣ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਮੇਰਾ ਚਾਚਾ ਚੰਗਾ ਨਹੀਂ ਹੈ, ਮੇਰਾ ਤਾਇਆ ਚੰਗਾ ਨਹੀਂ ਹੈ। ਨਹੀਂ, ਚੰਗਾ ਕੋਈ ਨਹੀਂ ਹੁੰਦਾ, ਚੰਗੇ ਸਾਰੇ ਹੁੰਦੇ ਆ। ਜੇ ਤੁਸੀਂ ਚੰਗੇ ਹੋ ਤਾਂ ਸਾਰੇ ਚੰਗੇ ਆ, ਜੇ ਤੁਸੀਂ ਨਹੀਂ ਚੰਗੇ ਤਾਂ ਕੋਈ ਵੀ ਨਹੀਂ ਚੰਗਾ। ਜੇ ਤੁਹਾਡੀਆਂ ਮਾਸੀਆਂ, ਮਾਮੀਆਂ, ਭੂਆ ਤੁਹਾਡੀਆਂ ਹੈਗੀਆਂ ਨੇ, ਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਅਮੀਰ ਲੋਕ ਹੋ। ਤੁਹਾਡੇ ਭੈਣ ਭਰਾ ਹੈਗੇ ਨੇ, ਤੁਹਾਡੇ ਨਾਲ ਖੜ੍ਹਨ ਵਾਲੇ ਨੇ, ਤਾਂ ਸਭ ਤੋਂ ਵੱਧ ਅਮੀਰ ਲੋਕ ਤੁਸੀਂ ਹੋ। ਜੇ ਤੁਹਾਡੇ ਨਾਲ ਤੁਹਾਡਾ ਕੋਈ ਰਿਸ਼ਤਾ ਹੀ ਨਹੀਂ ਆ, ਤਾਂ ਤੁਸੀਂ ਮੈਨੂੰ ਲੱਗਦਾ ਦੁਨੀਆ ਦੇ ਸਭ ਤੋਂ ਗਰੀਬ ਹੋ। ਬੇਸ਼ੱਕ ਤੁਹਾਡੇ ਕੋਲੇ ਕਰੋੜਾਂ ਰੁਪਏ ਆ, ਬੇਸ਼ੱਕ ਤੁਹਾਡੇ ਕੋਲੇ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਆ, ਬਹੁਤ ਵੱਡੇ ਵੱਡੇ ਫੋਨ ਆ, ਬ੍ਰਾਂਡਡ ਕੱਪੜੇ ਆ, ਮੈਨੂੰ ਲੱਗਦਾ ਤੁਹਾਡੇ ਤੋਂ ਵੱਧ ਗਰੀਬ ਇਨਸਾਨ ਇਸ ਦੁਨੀਆ 'ਤੇ ਨਹੀਂ ਆ। ਤੇ ਕਿ ਬੱਚੇ ਜਿਹੜੇ ਆ, ਉਹਨਾਂ ਨੂੰ ਰਿਸ਼ਤਿਆਂ ਦੀਆਂ ਤੰਦਾਂ ਜਿਹੜੀਆਂ ਮਜ਼ਬੂਤ ਕਰਨ ਦੇ ਲਈ ਮਾਂ-ਬਾਪ ਦਾ ਯੋਗਦਾਨ ਹੋਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਅਸੀਂ ਅਧਿਆਪਕਾਂ ਨੂੰ ਇਹ ਬੇਨਤੀ ਕਰੂੰਗੀ ਕਿ ਵਿਦਿਆਰਥੀਆਂ ਨੂੰ ਜਦੋਂ ਵੀ ਤੁਹਾਡੇ ਕੋਲ ਸਕੂਲਾਂ ਕਾਲਜਾਂ 'ਚ ਆਉਣ, ਤਾਂ ਉਹਨਾਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਜ਼ਰੂਰ ਸਿਖਾਈ ਜਾਵੇ। ਇਸ ਦੇ ਤੁਹਾਡੇ ਤੋਂ ਇਜਾਜ਼ਤ ਲੈ ਰਹੀ ਹਾਂ। ਬਹੁਤ ਬਹੁਤ ਸ਼ੁਕਰੀਆ।